ਪੰਜਾਬ ਓਜਾਰਨ ਵਾਲੇ ਖੁਦ ਹੀ ਉਜੜ ਗਏ ਪੰਜਾਬ ਗੁਰਾਂ ਦੇ ਨਾਂ ਤੇ ਅੱਜ ਨਹੀਂ ਵਸਦਾ ਤੁਸੀਂ ਖਬਰਾਂ ਸੁਣਦੇ ਹੋਵਾਂਗੇ ਪੰਜਾਬ ਦੀਆਂ ਦੇਖ ਲਓ ਕਿਵੇਂ ਝੋਲੀਆਂ ਆੜਦੇ ਫਿਰਦੇ ਨੇ ਪੰਗਾ ਕਿਤੇ ਨਾਲ ਲਿਆ ਸੀ ਅਕਾਲ ਤਖਤ ਸਾਹਿਬ ਨਾਲ ਰੱਬ ਨਾਲ ਪੰਗਾ ਲਿਆ ਸੀ ਮੈਨੂੰ ਪੱਤਰਕਾਰ ਕਹਿੰਦੇ ਕੀ ਕਹਿਣਾ ਚਾਹੋਗੇ ਮੈਂ ਕਿਹਾ ਯਾਰ ਜਿਹਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਦੇ ਬਾਰੇ ਕੀ ਕਹਾਉਂਦਾ ਇਹ ਤਾਂ ਰੱਬ ਹੀ ਹੈ ਨਾ ਕਸਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਹੈ ਮਹਤ ਮਾਰਦਾ ਮੱਤ ਭਜੀ ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ ਇੰਤਹਾ ਕਰਤੀ ਤਾਂ ਫਿਰ ਅੱਜ ਭੁਗਤ ਰਹੇ ਨੇ ਤੇ ਅੱਜ ਭੁਗਤ ਰਹੇ ਨੇ ਸੋ ਪਰਮਾਤਮਾ ਜੀ ਆਮ ਆਦਮੀ ਪਾਰਟੀ ਹਸਪਤਾਲਾਂ ਦੀ ਗੱਲ ਕਰਦੀ ਹੈ ਸਕੂਲਾਂ ਦੀ ਗੱਲ ਕਰਦੀ ਹੈ ਬਿਜਲੀ ਦੀ ਗੱਲ ਕਰਦੀ ਹੈ ਪਾਣੀ ਦੀ ਗੱਲ ਕਰਦੀ ਹੈ ਸੜਕਾਂ ਦੀ ਗੱਲ ਕਰਦੀ ਹੈ ਇਨਫਰਾਸਟ੍ਰਕਚਰ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਕਿਸੇ ਸਮਾਜ ਨੂੰ ਵੰਡਣ ਦੀ ਜਾਂ ਲੜਾਉਣ ਦੀ ਗੱਲ ਨਹੀਂ ਕਰਦੀ ਆਮ ਆਦਮੀ ਪਾਰਟੀ ਲੋਕਾਂ ਨੂੰ ਸਹੂਲਤਾ ਦੇਣ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਲੋਕਾਂ ਨੂੰ ਲੁੱਟਣ ਦੀ ਗੱਲ ਨਹੀਂ ਕਰਦੀ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਤੇ ਮੈਂ ਵੀ ਮੈਂ ਇੱਕ ਫੇਮਸ ਕਲਾਕਾਰ ਸੀ ਮੈਨੂੰ ਕੀ ਲੋੜ ਸੀ ਇੱਧਰ ਪੰਗਾ ਲੈਣ ਦੀ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰੋਂ ਫੇਲ ਹੋ ਗਿਆ ਇੱਧਰ ਆ ਗਿਆ ਮੈਂ ਇੱਥੇ ਵੀ ਦਿੱਲੀ ਵੀ ਆਉਂਦਾ ਰਿਹਾ ਸ਼ੋਅ ਕਰਨ ਆਉਂਦਾ ਰਿਹਾ ਡਾਕਟਰ ਚੈਲੰਜ ਜਾਂਦੇ ਰਹੇ ਆ ਮੈਨੂੰ ਕੀ ਲੋੜ ਸੀ ਪਰ ਮੇਰੇ ਦਿਲ 'ਚ ਇੱਕ ਗੱਲ ਸੀ ਕਿ ਭਗਵੰਤ ਮਾਨਾ ਹਾਸੇ ਵੀ ਉਹਦੇ ਚੰਗੇ ਲੱਗਦੇ ਆ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੁੰਦੀ ਹੈ ਜਦੋਂ ਚੁੱਲਿਆਂ 'ਚ ਅੱਗ ਮੁੱੱਚੇ ਫਿਰ ਹਾਸੇ ਨਹੀਂ ਆਉਂਦਾ ਪਹਿਲਾਂ ਪਹਿਲਾਂ ਤਾਂ ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਵੱਡੇ ਲੀਡਰ ਪੰਜਾਬ ਵਾਲੇ ਜਦੋਂ 2014 ਚ ਪਹਿਲੀ ਵਾਰ ਮੈਂ ਖੜਾ ਹੋਇਆ ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ ਤਾਂ ਮੇਰੇ ਸਾਹਮਣੇ ਸੁਦੇਸ਼ ਸਿੰਘ ਢੀਂ ਸੇ ਵਰਗੇ ਵੱਡੇ ਵੱਡੇ ਦਿੱਗਜ ਜਿਹੜੇ ਕਹਿੰਦੇ ਅਸੀਂ ਕਦੇ ਹਾਰਦੇ ਨਹੀਂ ਜਾਂਦੇ ਪੀੜੀਆਂ ਤੋਂ ਉਹ ਮਜ਼ਾਕ ਕਰਦੇ ਸੀ ਸਟੇਜ ਤੋਂ ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ ਉਹ ਕਹਿੰਦਾ ਮੈਂ ਆਉਂਦਾ ਸੀ ਗੱਡੀ ਚ ਕਿਤੇ ਕੰਧ ਦੇ ਉੱਤੇ ਨਾ ਭਗਵੰਤ ਮਾਨ ਦਾ ਇਦਾਂ ਪੋਸਟਰ ਲੱਗਿਆ ਦੇਖਿਆ ਹੱਥ ਬੰਨੇ ਹੋਏ ਸੀ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਫਿਰ ਉਹਦਾ ਜਵਾਬ ਦਿੱਤਾ ਮੈਂ ਕਿਹਾ 300 ਸਾਹਿਬ ਜਿੰਨੇ ਚਿਰ ਵੋਟਾਂ ਨਹੀਂ ਪੈਂਦੀਆਂ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋ ਅੱਜ ਰੋਂਦੇ ਨਿੰਦਰੇ ਨਾਲੇ ਕੇ ਦੇਖ ਲੋ ਚੀਕ ਮਾਰਦੇ ਆ ਜੀ ਚੀਕਾ ਕਢਾਉਂਦੀ ਐ ਐਸੀਆਂ ਕਿੱਕਲੀਆਂ ਪਈਆਂ ਹੁੰਦੀਆਂ अज सारे ही घरे बैठे है जी ये मैंत नहीं।, नहीं है बादल हार जाएंगे नवजोत सिद्धू हार जाए चन्नी हार जूगा कैप्टन हार जू मलूके पठला ब्रह्मपुर पता नहीं कौन कौन रगड़ेगा उल इतना दिल्ली ची पे भी किया हम भी 2022 ਦੇ ਵਿੱਚ 117 ਸੀਟਾਂ ਪੰਜਾਬ ਦੀਆਂ 92 ਆਈਆਂ ਦੋ ਹੋਰ ਬਾਈਲੈਕਸ਼ਨ ਆ ਗਏ ਉਹ ਵੀ ਜਿੱਤ ਕੇ 94 ਹੋ ਗਈਆਂ ਭਾਜਪਾ ਦੀਆਂ ਕਿੰਨੀਆਂ ਨੇ ਭਾਜਪਾ ਦੇ ਪੰਜਾਬ ਚ ਕਿੰਨੀਆਂ ਨੇ ਪਤਾ ਦੋ ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ ਦੋ 2015 ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲੋ ਕਰ ਦਾਂਗੇ ਤੇ 2020 ਚ ਤੁਸੀਂ ਚਾਰਕ ਵਧਾਤੀਆਂ ਨੋ ਬਾਂ ਦੇ ਕਰਤੇ ਹੋਰ ਕੀ ਹੈ ਹੁਣ ਫੇਰ ਸਕੂਟਰ ਦੇ ਲੈ ਕੇ ਆਓ ਨੋ ਬਾਤ ਹੋਇਆ। ਨਾ ਕਾਂਗਰਸ ਨੂੰ ਮੈਂ ਕੋਈ ਭਰਮਪਨ ਦਿੰਦਾ ਉਹ ਆਪਣਾ ਰਿਕਾਰਡ ਕਾਇਮ ਰੱਖਣਗੇ। ਕਾਂਗਰਸ ਨੂੰ ਇਸ ਤਿੰਨਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ। ਉਹਨਾਂ ਦੀ ਪਹਿਲਾਂ ਵੀ ਜ਼ੀਰੋ ਸੀ, ਹੁਣ ਵੀ ਜ਼ੀਰੋ ਹੈ। ਜ਼ੀਰੋ ਹੋ ਗਈ ਤੇ ਤੀਜੀ ਵਾਰ ਜ਼ੀਰੋ ਰਹੂਗੀ ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ। ਠੀਕ ਹੈ ਨਾ? ਹੁਣ ਮਾਈਨਸ ਤਾਂ ਜਾ ਨਹੀਂ ਸਕਦੇ ਵਿਚਾਰੇ। ਠੀਕ ਹੈ ਨਾ? ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਲੋੜੀ ਵੀ ਮਨਾਉਣੀ ਹੈ। ਨਾਲ ਤਲਿਤਾਂ ਦੀ ਜੜ ਚੁੱਲ੍ਹੇ ਵੀ ਪਾਉਂਦੀਆਂ ਆ ਹੁਣ ਤੁਸੀਂ ਦੇਖ ਲਓ ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ ਗੁਜਲੀ ਫਰੀ ਮਹਿਲਾਵਾਂ ਨੂੰ ਸਾਡੇ ਮਾਵਾ ਪੈਣਾ ਨੂੰ ਬੱਸਾਂ 'ਚ ਸਫਰ ਫਰੀ ਪਾਣੀ ਫਰੀ ਕੇ ਫਰੀ ਕੀ ਰੇਵੜੀਆਂ ਵੰਡਦਾ ਹੈ ਕੇਜਰੀਵਾਲ ਫਰੀ ਕੀ ਰੇਵੜੀਆਂ ਵੰਡਦਾ ਹੈ ਅੱਜ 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 ਦੇ ਦਿਨ 17 ਤਰੀਕ ਨੂੰ ਭਾਜਪਾ ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਦੋਨੇ ਕੀ ਕਹੇ ਲੈਡੀਜ਼ ਨੂੰ ਮਹਿਲਾਵਾਂ ਨੂੰ 2500 ਰੁਪਏ ਦੇਵਾਂਗੇ ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ ਮੈਂ ਕਿਹਾ ਸਾਡੇ ਵਾਲਿਆਂ ਤਾਂ ਰਿਓੜੀਆਂ ਕਹਿੰਦੇ ਸੀ ਆ ਪਾਪੜ ਵਟਣ ਲੱਗ ਗਿਆ ਮੈਂ ਕਿਹਾ ਪਹਿਲਾਂ 15 ਲੱਖ ਖਾਲਾ ਤਾਂ ਦੇ ਦਿਓ ਆ ਗਿਆ ਜੀ ਘਰੇ ਥੋੜੇ ਸਾਰਿਆਂ ਦੇ ਬਾਲੇ ਦੁਖੀ ਨਾ ਹੋ ਸਾਡੇ ਵੀ ਨਹੀਂ ਆਇਆ ਕਿਸੇ ਤਾਂ ਨਹੀਂ ਆਇਆ ਕਹਿੰਦੇ ਜੁਮਲਾ ਸੀ ਜੁਮਲਾ ਸੀ ਤਾਂ ਮੈਂ ਪਾਰਲੀਮੈਂਟ ਜਦੋਂ MP ਸੀ ਮੈਂ ਬੋਲਿਆ ਸੀ ਮਗਾ ਮੋਤੀ ਜੀ 15 ਲੱਖ ਕੀ ਰਕਮ ਲਿਖਤਾ ਹੂੰ ਤੋ ਕਲਮ ਰੁਕ ਜਾਂਦੀ ਹੈ 15 ਲੱਖ ਕੀ ਰਕਮ ਲਿਖਤਾ ਹੂੰ ਤੋ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਮੇ ਸੋਚਤਾ ਹੂੰ ਤੋ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਅਬ ਤੋ ਇਹ ਵੀ ਸ਼ੱਕ ਹੈ ਕਾ ਚਾਹ ਬਣਾਣੀ ਆਤੀ ਹੈ ਮੈਨੂੰ ਲੱਗਦਾ ਚਾਹ ਵੀ ਨਹੀਂ ਬਣਾਉਣੀ ਆਉਂਦੀ ਹੋਣੀ ਉਹ ਵੀ ਝੂਠੀ ਹੈ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਦਿੰਦੇ ਆ ਯਾਰ ਉਹ ਕੱਪ ਚੱਲ ਰਹੇ ਆ ਦੇਸ਼ ਜੀ ਆ। ਆ ਕਿ ਗੋਰਖਨਾਥ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹਿ ਕੇ ਧਾਰਮਿਕ ਵਿਚਾਰਾਂ ਕੀਤੀਆਂ ਸੀ। ਉਹਨਾਂ ਦੋਨਾਂ ਦੇ ਜਨਮ 'ਚ 2 250 ਸਾਲ ਦਾ ਫਰਕ ਹੈ ਬਾਬਾ ਜੀ। ਕੁਛ ਵੀ ਕਹਿ ਦਿੰਦੇ ਆ ਯਾਰ। ਉੱਥੇ ਚਲੇ ਗਏ ਮੋਦੀ ਜੀ। ਚੰਦਰਯਾਨ ਜਦੋਂ ਲਾਂਚ ਕੀਤਾ ਬਾਅਦ ਤੱਕ ਅਗਰ ਲੱਭੇ ਨਹੀਂ ਕਿਧਰ ਗਿਆ ਉਹ ਜੀ ਆ। ਜਦੋਂ ਚੰਦਰਯਾਨ ਲਾਂਚ ਕੀਤਾ ਹੈ ISRO ਨੇ ਸ੍ਰੀ ਹਰੀਕੋਟਾ ਤੋਂ प्रधानमंत्री चले गए मैं भी देखा मैं लाइव चल रहे प्रधानमंत्री मैं अठवी का सर्टिफिकेट नहीं लगा इसरो काम है पढ़े लिखे बंद का इसरो नाता किडूगा ए चलो देख दिया मैं क्या जब मैं स्कूल जाता था तीसरी चौथी क्लास में पढ़ता था तो पढ़ाई में, में मेरा हाथ तंग था इसलिए हर टीचर मुझे यह कहता था आप इस इसरो में बैठो अब इसरो में बैठो अब इसरो में इसरो रो से रो मेरा रो रो पुराना माता कर लो कि चली जाना यार देश हाथी सो भी यकीन तो ना करो इन्हें यकीन ना करो ਆਮ ਲੋਕਾਂ ਨੂੰ ਅੱਗੇ ਲੈ ਗਏ ਕਾਰਵਿੰਦ ਕੇਜਰੀਵਾਲ ਨੇ ਰਾਮਲੀਲਾ ਮੈਦਾਨ ਚੋਂ ਇੱਕ ਛੋਟਾ ਜਿਹਾ ਕਾਪਲਾ ਕੱਟਿਆ ਉਹ ਦਿੱਲੀ ਚ ਵਧਦਾ ਗਿਆ ਵਧ ਗਿਆ ਉਹਦੀ ਗੂੰਜ ਪੰਜਾਬ ਚ ਪਹੁੰਚੀ ਪੰਜਾਬ ਸਰਕਾਰ ਬਣ ਗਈ ਉਸ ਤੋਂ ਬਾਅਦ ਐਮਸੀਡੀ ਦੇ ਵਿੱਚ ਇੱਥੇ ਐਮਸੀਡੀ ਜਿੱਤੀ ਮੇਅਰ ਬਣਿਆ ਉਸ ਤੋਂ ਬਾਅਦ ਚੰਡੀਗੜ੍ਹ ਚ ਸਾਡਾ ਮੇਅਰ ਬਣਿਆ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ 5 ਐਮਐਲਏ ਉਸ ਤੋਂ ਬਾਅਦ ਗੋਆ ਚ 2 ਐਮਐਲਏ ਉਸ ਤੋਂ ਬਾਅਦ ਇੱਥੋਂ 7 ਸਭ ਦੇ ਇਤਤਨ ਰਾਜ ਸਭਾ ਦੇ ਐਮਪੀ ਪੰਜਾਬ ਤੋਂ 7 ਦੇ 7 ਰਾਜ ਸਭਾ ਦੇ ਐਮਪੀ 3 ਸਾਡੇ ਹੁਣ ਲੋਕ ਸਭਾ ਪੰਜਾਬ ਤੋਂ ਸੋ ਵੀਰੋ ਆਮ ਆਦਮੀ ਪਾਰਟੀ ਸਿਰਫ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਤੇ ਤੁਹਾਡੇ ਕਰਕੇ ਇੰਨਾ ਜਲਦੀ ਕਿਸੇ ਪਾਰਟੀ ਨੇ ਰਾਇਜ਼ ਨਹੀਂ ਕੀਤਾ ਇਸੇ ਕਰਕੇ ਇਹ ਹੁਣ ਫਿਰਦੇ ਨੇ ਕਿ ਯਾਰ ਜੇ ਦਿੱਲੀ ਐਸ ਵਾਰ ਜਿੱਤ ਗਏ ਜੇ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿੱਤ ਗਿਆ ਫਿਰ ਟੌਪ ਗੇਅਰ ਪੈ ਜਾਣੇ ਫਿਰ ਆਪਾਂ ਤੂਫੜਿਆ ਨਹੀਂ ਜਾਣਾ ਜਿਵੇਂ ਜਹਾਅ ਆਉਂਦੀਆਂ ਜਦੋਂ ਉੱਪਰ ਜਾ ਕੇ ਉਹ ਸੀਟ ਬੈਲਟ ਦੇ ਸਾਈਨ ਆਫ ਹੋ ਜਾਂਦੇ ਨੇ ਫਿਰ ਆਪਾਂ ਸੇਫ ਜ਼ੋਨ ਚ ਚਲੇ ਜਾਵਾਂਗੇ ਤਾਂ ਫਿਰ ਇੱਥੇ ਆਉਣਾ ਸੀ ਸੈਂਟਰ ਚ ਫਿਰ ਦੇਸ਼ ਚ ਸੰਕਰ ਕੋਈ ਇਸੇ ਕਰਕੇ ਹਰ ਹਿੱਲਾ ਵਰਤ ਰਹੇ ਨੇ ਹਰ ਜੀ ਵੋਟਾਂ ਆਪ ਵੀ ਮਰਜੀ ਵੋਟਾਂ ਜਿਹੜਾ ਪਾਓ ਕਿ ਇੱਕ ਵਾਰੀ ਹਰਾਓ ਪਰ ਲੋਕਾਂ ਨੂੰ ਕਿੰਨੇ ਐਦਾਂ ਕਿਵੇਂ ਹਰਾ ਦੇਣੀ ਸਾਡੇ ਤੇ ਪਰਚੇ ਪਾ ਦਿੰਦੇ ਨੇ ਮਨੀ ਸਸੋਧੀਆਂ ਨੇ ਸਕੂਲ ਬਣਾਏ ਅੰਦਰ ਕਰੋ ਸਤਿੰਦਰ ਜਾਨ ਨੇ ਹਸਤਰ ਬਣਾਏ ਅੰਦਰ ਕਰ ਦੋ ਸੰਜੇ ਸਿੰਘ ਰਾਜ ਸਭਾ ਜੀ ਬੋਲਦਾ ਅੰਦਰ ਕਰੋ ਇਹਨਾਂ ਸਾਰਿਆਂ ਦਾ ਪ੍ਰਧਾਨ ਕੇਜਰੀਵਾਲ ਅੰਦਰ ਕਰ ਦੋ ਭਾਈ ਸਾਹਿਬ ਡਰਾ ਰਹੇ ਹੋ ਯਾਹਾਂ ਤੇ ਦੋ ਚਾਰ ਬੀ ਜੀ ਪੀ ਵਾਲੇ ਵੀ ਆਏ ਹੋਗੇ ਆਉਣਾ ਪੈਂਦਾ ਵਿਚਾਰਿਆਂ ਨੂੰ ਉਹਨਾਂ ਨੂੰ ਉਹਨਾਂ ਨੇ ਜਾ ਕੇ ਦੱਸਣਾ ਹੁੰਦਾ ਆਪਣੇ ਆਪਾਂ ਨੂੰ ਵੀ ਕੀ ਚੱਲ ਰਿਹਾ ਸਿਲਕੁਰ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਆ ਸ਼ੇਰ ਸੁਣਾ ਦਿਓ ਕਿ ਆ ਕਿ ਆ ਸੀ ਭਗਵੰਤ ਮਾਨਿਕਿਲਕ ਨਗਰ ਆਏ ਸੀ ਜਰਨੈਲ ਸਿੰਘ ਕੁਲੇ कि हम वो पत्ते नहीं हम वो पत्ते नहीं जो शाख से टूट कर गिर जाएंगे आंधियों को कह दो अपनी औकात में रहें अभी डर नाले नहीं है अभी पिंड चो आए हुए हैं पत्रकार ने मैंने पूछा मैं, मैं कहते भी पंजाब और दिल्ली में आपने बीजेपी की आंधी को कैसे रोका कोई इंटरव्यू चल रही थी हिंदी चैनल से कितने में ਦਿੱਲੀ ਮੈਂバイス ਮੈਂ ਪੰਜਾਬ ਮੈਂ ਆਪਨੇ ਕਿਵੇਂ ਬੀਜੇਪੀ ਕੇ ਆਂਦਰੀ ਕੋ ਰੋਕਾ ਮੈਂ ਕਹਾਂ ਜੀ ਸਿੱਧਾ ਜਿਹਾ ਜਵਾਬ ਹੈ ਇਹ ਚ ਕਿਹੜਾ ਰਾਕਟ ਸੈਂਸ ਹੈ ਮੈਂ ਕਹਾਂ ਜੀ ਬੀਜੇਪੀ ਦਾ ਚੋਣ ਚਿੰਨ ਕੀ ਹੈ ਜਨਾਬ ਚਿੰਨ ਕੀ ਹੈ ਕਮਲ ਦਾ ਫੁੱਲ ਮੈਂ ਕਹਾਂ ਜੀ ਆਮ ਆਦਮੀ ਪਾਰਟੀ ਦਾ ਚੋਣ ਚਿੰਨ ਕੀ ਹੈ ਕਹਿੰਦੇ ਝਾੜੂ ਮੈਂ ਕਹਾਂ ਜੀ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕਹਿੰਦੇ ਜਿੱਕੜ ਚ ਮੈਂ ਕਹਾਂ ਜੀ ਝਾੜੂ ਦਾ ਕੀ ਕੰਮ ਹੈ ਕਹਿੰਦੇ ਜਿੱਕੜ ਦੀ ਸਫਾਈ ਕਰਨਾ ਮੈਂ ਕਹਾਂ ਜੀ ਅਸੀਂ ਝਾੜੂ ਨਾਲ ਜਿੱਕੜ ਸਾਫ ਕਰਤਾ ਪੰਜਾਬ ਤੇ ਦਿੱਲੀ ਚ का का फुल उगे रॉकेट साइंस क्योंकि अरविंद केजरीवाल जरैल सिंह वर्गे जेडे लोग ने थोड़े दिलते राज कर देना दिलों त्यों तो मैं कहूंगा हुकूमत वो करते हैं जिनका दिलों पर राज होता है यू कहने को तो मुर्गे के सर पे भी ताज होता है ਸੋ ਜਿਹੜੇ ਦਿਲਾਂ ਤੇ ਰਾਜ ਕਰਦੇ ਆ ਉਹ ਹੀ ਹਕੂਮਤਾਂ ਕਰਦੇ ਕਿਸੇ ਕਰਕੇ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ ਇਹ ਤੁਹਾਡਾ ਪਿਆਰ ਹੈ ਕਿ ਤੁਸੀਂ ਮੇਰੀ ਗੱਡੀ ਦੇਖ ਲਿਓ ਮੈਂ ਅੱਜ ਕਿੱਥੇ ਗਿਆ ਪਹਿਲਾਂ ਪਟੇਲ ਨਗਰ ਫਿਰ ਕਰੋਲ ਬਾਗ ਫਿਰ ਮੋਤੀ ਨਗਰ ਹੁਣ ਤੁਹਾਡੇ ਕੋਲੇ ਆ ਕੱਲ ਨੂੰ ਫੇਰ ਕੱਲ ਮੈਂ ਰੋਪਾਸ ਉਧਰ